ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟਰ ਵਾਇਰਲ ਹੋਇਆ ਕਿ ਸਵਰਨ ਟਹਿਣਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਸੂਸੀ ਦੇ ਦੋਸ਼ਾਂ ਦੇ ਵਿੱਚ। ਪੰਜਾਬ ਦੇ ਡੀਜੀਪੀ ਸਾਹਿਬ ਗੌਰਵ ਯਾਦਵ ਨੇ ਇਹ ਜਾਣਕਾਰੀ ਦਿੱਤੀ ਹੈ, ਪਰ ਇਹ ਜਾਣਕਾਰੀ ਬਿਲਕੁਲ ਝੂਠੀ ਸੀ। ਮੈਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ। ਮੈਂ ਆਪਣੇ ਘਰ ਦੇ ਵਿੱਚ ਆ, ਆਪਣੇ ਕੰਮਾਂ ਦੇ ਵਿੱਚ ਜਿਵੇਂ ਪਹਿਲਾਂ ਬਿਜ਼ੀ ਹੁੰਨਾ, ਮਸਰੂਫ ਹੁੰਨਾ, ਉਸੇ ਤਰੀਕੇ ਦੇ ਨਾਲ ਆ ਤੇ ਤੁਹਾਡੇ ਪਿਆਰ ਸਤਿਕਾਰ ਦੇ ਨਾਲ ਆਪਾਂ ਰਾਬਤੇ ਦੇ ਵਿੱਚ ਰਹਿੰਦੇ ਆ। ਇਹ ਖਬਰ ਝੂਠੀ ਆ, ਬਹੁ ਗਿਣਤੀ ਪੰਜਾਬੀ ਭੈਣਾਂ ਵੀਰਾਂ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਮੈਂ ਵੀ ਆਪਣੇ ਫੇਸਬੁੱਕ ਤੇ ਲਿਖਿਆ, ਅੱਜ ਮੈਂ ਆ ਵੀ ਵੀਡੀਓ ਬਣਾ ਰਿਹਾ, ਪ੍ਰਾਈਮ ਏਸ਼ੀਆ ਤੇ ਵੀ ਜਾਣਕਾਰੀ ਦਿੱਤੀ, ਹੋਰ ਵੀ ਬੜੇ ਚੈਨਲਾਂ ਵਾਲਿਆਂ ਨੇ ਇਹਦੇ ਬਾਰੇ ਖੰਡਨ ਕਰ ਦਿੱਤਾ ਕਿ ਭਾਈ ਇਹ ਖਬਰ ਝੂਠੀ ਹੈ। ਜਿਹਨੇ ਇਹ ਗੱਲ ਫੈਲਾਈ ਸੀ ਉਹਨੇ ਵੀ ਇਹ ਗੱਲ ਕਹਿਤੀ ਜੀ ਕਿ ਮੈਂ ਇਹਦਾ ਖੰਡਨ ਕਰਦਾ, ਮੈਨੂੰ ਵੀ ਗਲਤ ਜਾਣਕਾਰੀ ਮਿਲ ਗਈ ਸੀ। ਪਰ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਬਿਨਾਂ ਸੋਚੇ ਸਮਝੇ, ਬਿਨਾਂ ਕੁਝ ਵਿਚਾਰੇ, ਜਿਵੇਂ ਅੱਗ ਲੱਗੀ ਹੁੰਦੀ ਆਪਾਂ ਉਸ ਤਰੀਕੇ ਦੇ ਨਾਲ ਗੱਲ ਨੂੰ ਫੈਲਾਉਣੇ ਕਿਵੇਂ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਸੋਸ਼ਲ ਮੀਡੀਆ ਬਰੂਦ ਵਰਗਾ, ਤੁਸੀਂ ਕਿਸੇ ਦੇ ਬਾਰੇ ਟਿੱਪਣੀ ਕਰਨ ਵੇਲੇ ਸੌ ਵਾਰ ਸੋਚਿਆ ਕਰੋ। ਕਿਸੇ ਦੀ ਪੋਸਟ ਜੇਕਰ ਤੁਹਾਡੇ ਕੋਲੇ ਆਉਂਦੀ ਆ, ਉਹਨੂੰ ਅੱਗੇ ਸਾਂਝੀ ਕਰਨ ਵੇਲੇ ਸੌ ਵਾਰ ਸੋਚਿਆ ਕਰੋ। ਦੌਰ ਇਹੋ ਜਿਹਾ ਚੱਲ ਰਿਹਾ, ਸੱਚੀ ਖਬਰ ਵੀ ਸੱਚੀ ਲੱਗੇ ਇਹ ਜ਼ਰੂਰੀ ਨਹੀਂ, ਤੇ ਆਪਾਂ ਥੋੜੀ ਬਹੁਤੀ ਪੜਤਾਲ ਕਰ ਲਿਆ ਕਰੀਏ। ਮੈਨੂੰ ਤਾਂ ਕੋਈ ਫਰਕ ਨਹੀਂ ਪਿਆ, ਕਿਉਂਕਿ ਅਸੀਂ ਤਾਂ ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀਆਂ ਖਬਰਾਂ ਪੜ੍ਹਨ ਦੇ ਜਾਂ ਇਹੋ ਜਿਹੀਆਂ ਖਬਰਾਂ ਆਪਦੇ ਬਾਰੇ ਸੁਣਨ ਦੇ ਆਦੀ ਵੀ ਹੋ ਗਏ ਆ। ਪਰ ਜੇਕਰ ਕਿਸੇ ਆਮ ਬੰਦੇ ਨਾਲ ਜਿਹਦੇ ਨਾਲ ਪਹਿਲੀ ਵਾਰੀ ਇਹ ਕੁਝ ਹੋਇਆ ਹੋਵੇ, ਉਹਦੇ ਮਨ ਦੇ ਉੱਤੇ ਕਿੰਨਾ ਵੱਡਾ ਅਸਰ ਪੈਂਦਾ। ਸੱਚ ਦਾ ਸਾਥ ਦਿਓ ਤੇ ਜੇਕਰ ਕੋਈ ਛੁਰਲੀ ਛੱਡ ਮਹਿਕਮੇ ਵਾਲਾ ਇਹੋ ਜਿਹਾ ਆਉਂਦਾ, ਉਹਨੂੰ ਮਾੜਾ ਮੋਟਾ ਸਮਝਾਇਆ ਕਰੋ। ਏ ਆਈ ਦਾ ਦੌਰ ਆ, ਤੁਹਾਡੀ ਤਸਵੀਰ ਵੀ ਕਿਹਦੇ ਨਾਲ ਜੋੜ ਦਿੱਤੀ ਜਾਵੇ, ਤੁਹਾਡੀ ਸਿਰ ਦੀ ਥਾਂ ਤੇ ਕਿਸੇ ਹੋਰ ਦਾ ਲੱਗ ਜੇ ਤੇ ਤੁਹਾਡਾ ਸਿਰ ਕਿਸੇ ਹੋਰ ਥਾਂ ਤੇ ਨੰਗ ਧੜੰਗੀ ਵੀਡੀਓ ਤੇ ਲਾ ਦਿੱਤਾ ਜਾਵੇ, ਪਤਾ ਨਹੀਂ ਲੱਗਦਾ। ਇਸ ਕਰਕੇ ਸੋਸ਼ਲ ਮੀਡੀਆ ਦੀ ਵਰਤੋਂ ਕਿ ਦੁਰਵਰਤੋਂ ਕਰਨੀ ਤੁਹਾਡੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਮੈਂ ਕੁਝ ਕੁ ਲੋਕਾਂ ਦੀਆਂ ਟਿੱਪਣੀਆਂ ਪੜ੍ਹ ਕੇ ਹੈਰਾਨ ਜ਼ਰੂਰ ਹੋਇਆ, ਨਾ ਉਹ ਮੈਨੂੰ ਜਾਣਦੇ ਨਾ ਮੈਂ ਉਹਨਾਂ ਨੂੰ ਜਾਣਦਾ। ਬੜੇ ਭੈਣਾਂ ਵੀਰਾਂ ਨੇ ਇਸ ਗੱਲ ਦੇ ਉੱਤੇ ਨਾਖੁਸ਼ੀ ਜ਼ਾਹਰ ਕੀਤੀ, ਮਾਯੂਸੀ ਵੀ ਜ਼ਾਹਰ ਕੀਤੀ ਵੀ ਯਾਰ ਇਹੋ ਜਿਹੀ ਕਿਉਂ ਕਿਸੇ ਨੇ ਫੇਕ ਨਿਊਜ਼ ਫੈਲਾਈ ਆ। ਪਰ ਕੁਝ ਕੁ ਵੀਰ ਭੈਣਾਂ ਵੀ ਗੱਲ ਕਹਿੰਦੇ ਬਾਈ ਕਮਾਲ ਹੋ ਗਈ, ਇਹ ਤਾਂ ਹੋ ਜਾਣਾ ਚਾਹੀਦਾ ਸੀ ਐਵੇਂ। ਇਹ ਗ੍ਰਿਫਤਾਰ ਕੀਤਾ ਕਿਉਂ ਨਹੀਂ ਗਿਆ? ਜਦੋਂ ਮੈਂ ਗਲਤ ਕੁਝ ਕੀਤਾ ਹੀ ਨਹੀਂ, ਮੈਨੂੰ ਕਾਹਤੋਂ ਗ੍ਰਿਫਤਾਰ ਕਰਨਾ? ਜਦੋਂ ਸਾਡਾ ਦੇਸ਼ ਦੇ ਪ੍ਰਤੀ ਪ੍ਰੇਮ ਆ, ਪੰਜਾਬ ਦੇ ਪ੍ਰਤੀ ਪ੍ਰੇਮ ਆ, ਸਾਨੂੰ ਕਾਹਤੋਂ ਗ੍ਰਿਫਤਾਰ ਕਰਨਾ? ਜਿਹੜੇ ਵੀ ਆਪਣੀ ਮਿੱਟੀ ਦੀ ਕਦਰ ਕਰਦੇ ਆ, ਆਪਦੇ ਫਰਜ਼ਾਂ ਤੋਂ ਮੁਨਕਰ ਨਹੀਂ ਹੁੰਦੇ, ਅਸੀਂ ਸਤਿਕਾਰ ਕਰਦੇ ਆ। ਪਰ ਤਮਾਸ਼ਾ ਨਾ ਵੇਖਿਆ ਕਰੀਏ, ਤਮਾਸ਼ਾ ਨਾ ਬਣਾਇਆ ਕਰੀਏ। ਉਹਦੀ ਲੱਤ ਫੜ ਲਈ, ਉਹਦੀ ਬਾਂਹ ਫੜ ਲਈ, ਆਪਾਂ ਵਿਹਲੇ ਨਹੀਂ ਹਾਂ। ਮੈਂ ਕਦੇ ਵੀ ਆਪਦੇ ਬਾਰੇ ਕੋਈ ਵੀਡੀਓ ਪੈ ਜੇ ਸੋਸ਼ਲ ਮੀਡੀਆ ਤੇ ਕੁਝ ਕੋਈ ਲਿਖ ਦੇਵੇ, ਮੈਂ ਕਦੇ ਉੱਤਰ ਦਿੱਤਾ ਹੀ ਨਹੀਂ, ਕਿਉਂਕਿ ਮੈਨੂੰ ਲੱਗਦਾ ਵੀ ਜੇ ਇਹਨਾਂ ਦੇ ਉੱਤਰ ਦੇ ਵਿੱਚ ਲੱਗੇ ਰਹੇ ਤਾਂ ਫਿਰ ਆਪਦਾ ਅਗਲਾ ਕੰਮ ਕਿਵੇਂ ਕਰਾਂਗੇ। ਸਾਰੇ ਹੀ ਇੰਨੇ ਰੁਝੇਵੇਂ ਦੇ ਵਿੱਚ ਰਹਿਣ, ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਨਕਲੀ ਵੀਡੀਓ ਨਕਲੀ ਖਬਰਾਂ ਨਾ ਬਣਨ। ਤੇ ਜੇਕਰ ਭਾਈ ਤੁਹਾਡੇ ਕੋਲੇ ਕੋਈ ਆਉਂਦੀ ਆ, ਤੁਸੀਂ ਵੀ ਚੌਕਸ ਰਿਹਾ ਕਰੋ। ਮੈਨੂੰ ਤੁਹਾਡੀ ਕਿਰਪਾ ਦੇ ਨਾਲ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ। ਤੁਸੀਂ ਜ਼ਿੰਦਾਬਾਦ ਰਹੋ, ਤੁਹਾਡਾ ਪਿਆਰ ਸਤਿਕਾਰ ਬਰਕਰਾਰ ਰਵੇ, ਕਾਮਨਾ ਕਰਦੇ ਆ।